ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅਗਲੇ 7 ਦਿਨਾਂ ਦੇ ਮੌਸਮ ਦੀ, ਯਾਨੀ ਕਿ ਆਉਂਦੇ ਜਿਹੜੇ 7 ਦਿਨ ਨੇ, ਅਗਲਾ ਹਫਤਾ ਜਿਹੜਾ ਅੱਜ ਤੋਂ ਸ਼ੁਰੂ ਹੋ ਰਿਹਾ, ਤੇ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ, ਮੌਨਸੂਨ ਦੇ ਮੀਂਹ ਕਿੰਨੇ ਕੁ ਲੱਗਣਗੇ ਇਸ ਹਫਤੇ ਤੇ ਕੀ ਹੋਏਗੀ ਮੌਸਮ ਦੀ ਸਾਰੀ ਜਾਣਕਾਰੀ ਰਿਪੋਰਟ, ਇਹ ਤੁਹਾਨੂੰ ਇਸ ਵੀਡੀਓ ਦੇ ਵਿੱਚ ਸਾਰੀ ਜਾਣਕਾਰੀ ਦੇਵਾਂਗੇ। ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਇਸ ਵੇਲੇ ਦੀਆਂ ਲਾਈਵ ਤੇ ਤਾਜ਼ਾ ਸਾਂਝੀਆਂ ਕਰ ਰਹੇ ਹਾਂ। ਲਗਭਗ ਸਵੇਰ ਦੇ 7:45 ਵੱਜ ਚੱਲੇ ਆ। ਸੋ ਮੌਸਮ ਦੇਖਦੇ ਹਾਂ ਤੇ ਬਹੁਤੇ ਭਾਗਾਂ ਦੇ ਵਿੱਚ ਇਸ ਵੇਲੇ ਸਾਫ਼ ਹੀ ਬਣਿਆ ਹੋਇਆ, ਕੋਈ ਵੱਡੀ ਫੇਰ ਬਦਲ, ਕੋਈ ਤਬਦੀਲੀ ਮੌਸਮ ਦੇ ਵਿੱਚ ਸੰਭਵ ਨਹੀਂ ਲੱਗ ਰਹੀ। ਅੱਜ ਦੀ ਜੇਕਰ ਗੱਲ ਕਰਦੇ ਹਾਂ ਤੇ ਮੌਸਮ ਗਰਮ ਤੇ ਖੁਸ਼ਕ ਰਹੇਗਾ, ਪੱਛਮ ਦੀਆਂ ਹਵਾਵਾਂ ਰੁਮਕਦੀਆਂ ਰਹਿਣਗੀਆਂ। ਸੋ ਅਗਲੇ 3-4 ਦਿਨਾਂ ਤੱਕ ਇਹ ਫੇਰ ਬਦਲ ਇਸੇ ਤਰ੍ਹਾਂ ਚੱਲਦੇ ਰਹਿਣ ਦੇ ਆਸਾਰ ਹੋਣਗੇ। ਜੇਕਰ ਗੱਲ ਕਰੀਏ ਜੀ ਅਗਲੇ ਮਤਲਬ ਕਿ ਅਗਲੇ ਸਿਸਟਮ ਦੀ ਕਿ ਅਗਲਾ ਪੱਛਮੀ ਸਿਸਟਮ ਕਦੋਂ ਆ ਸਕਦਾ, ਜਿਵੇਂ ਕਿ ਸਾਨੂੰ ਦੱਸਦੇ ਆ ਰਹੇ ਹਾਂ ਕਿ ਸਤੰਬਰ ਦੇ ਅਖੀਰਲੇ ਦਿਨਾਂ ਦੇ ਵਿੱਚ 28 29 ਤਰੀਕ ਦੇ ਲਾਗੇ ਸਿਸਟਮ ਆਉਂਦਾ ਜਾਪ ਰਿਹਾ। ਹਾਲੇ ਫਿਲਹਾਲ ਉਹਦੀ ਕਿੰਨੀ ਤਰੀਕ ਹੋਏਗੀ, 28 ਹੋਏਗੀ, 29 30 ਨੂੰ ਆਉਂਦਾ, ਇਹ ਲਾਗੇ ਜਾ ਕੇ ਪਤਾ ਲੱਗੇਗਾ। ਫਿਲਹਾਲ ਅਗਲੇ 5-7 ਦਿਨ, ਯਾਨੀ ਕਿ 25 26 ਤਰੀਕ ਤੱਕ ਮੌਸਮ ਗਰਮ ਤੇ ਖੁਸ਼ਕ ਰਹੇਗਾ, ਪੱਛਮ ਦੀਆਂ ਹਵਾਵਾਂ ਜਿਹੜੀਆਂ ਨੇ ਰੁਮਕਦੀਆਂ ਰਹਿਣਗੀਆਂ। ਜੇਕਰ ਟੈਂਪਰੇਚਰ ਵਾਲੇ ਪੱਖੋਂ ਦੇਖਦੇ ਹਾਂ ਤਾਂ 37.1 ਡਿਗਰੀ ਦੇ ਨਾਲ ਮਾਨਸਾ ਜ਼ਿਲ੍ਹਾ ਸਭ ਤੋਂ ਗਰਮ ਰਿਹਾ ਬੀਤੇ 24 ਘੰਟਿਆਂ ਦੇ ਵਿੱਚ ਪੰਜਾਬ ਦੇ ਵਿੱਚ, ਤੇ ਮੇਵਾਤ ਖੇਤਰ ਹਰਿਆਣਾ ਦੇ ਵਿੱਚ ਨੂੰਹ ਖੇਤਰ ਦੇ ਜਿਹੜਾ ਨਾਲ ਲੱਗਦਾ 36.8 ਡਿਗਰੀ ਦੇ ਨਾਲ, ਉਹ ਵੀ ਸਭ ਤੋਂ ਗਰਮ ਖੇਤਰ ਰਿਹਾ। ਤੇ 36, 37, 38 ਦੇ ਆਸ-ਪਾਸ ਟੈਂਪਰੇਚਰ ਚੱਲਦੇ ਹੋਏ ਨੇ। ਪੰਜਾਬ ਹਰਿਆਣੇ ਦੇ ਬਹੁਤੇ ਖੇਤਰਾਂ ਦੇ ਵਿੱਚ ਦਿਨ ਗਰਮ ਤੇ ਖੁਸ਼ਕ ਬਣੇ ਹੋਏ ਨੇ। ਇੱਕ ਨਜ਼ਰ ਤਾਜ਼ਾ ਅਪਡੇਟ ਤੇ ਲਾਵਾਂਗੇ ਜੋ ਅੱਜ ਜਾਰੀ ਕੀਤੀ ਹੈ ਮੌਸਮ ਵਿਭਾਗ ਨੇ। ਸਤੰਬਰ 22 ਦੀ ਤਰੀਕ ਪਈ ਹੋਈ ਆ ਪੰਜਾਬ ਦੇ ਲਈ ਵਾਰਨਿੰਗ ਆ। 22 ਤੋਂ ਲੈ ਕੇ 27 28 ਤਰੀਕ ਤੱਕ ਨੋ ਵਾਰਨਿੰਗ ਇੱਥੇ ਲਿਖਿਆ ਹੋਇਆ, ਕਿਸੇ ਤਰ੍ਹਾਂ ਦੀ ਅਲਰਟ, ਕੋਈ ਚੇਤਾਵਨੀ ਨਹੀਂ ਹੈ। ਤੁਹਾਨੂੰ।